ਰਾਹੁਲ ਗਾਂਧੀ ਦੀ ਪੰਜਾਬ ਦੀ ਫੇਰੀ ਕੇਵਲ ਫਿਲਮੀ ਡਰਾਮਾ ਔਰ ਫੋਟੋਸ਼ਾਪ ਵਾਸਤੇ ਹੈ। ਲਗਾਤਾਰ 30 ਦਿਨਾਂ ਤੋਂ ਪੰਜਾਬ ਭਾਰੀ ਬਰਸਾਤ ਔਰ ਭੀਸ਼ਣ ਬਾੜ੍ਹ ਦੀ ਸਥਿਤੀ 'ਚ ਗੁਜ਼ਰ ਰਿਹਾ। ਲਗਭਗ 2000 ਪਿੰਡਾਂ 'ਚ ਪਾਣੀ ਆ ਚੁੱਕਾ, ਕਈ ਜਾਨਵਰ ਰੁੜ੍ਹ ਗਏ ਨੇ, ਲਗਭਗ 50 ਦੇ ਕਰੀਬ ਲੋਕ ਇਸ ਬਾੜ੍ਹ 'ਚ ਮਰ ਚੁੱਕੇ, 25,000 ਦੇ ਕਰੀਬ ਲੋਕ ਵਿਸਥਾਪਿਤ ਹੋ ਚੁੱਕੇ ਨੇ, ਪਿੰਡਾਂ ਦੇ ਪਿੰਡ ਪਾਣੀ ਦੀ ਮਾਰ 'ਚ ਆ ਚੁੱਕੇ। ਪਰ Congress ਪਾਰਟੀ ਦਾ ਇੱਕ ਵੀ ਰਾਸ਼ਟਰੀ ਨੇਤਾ ਪੰਜਾਬ ਨਹੀਂ ਆਇਆ। ਯੂਪੀਏ ਸਰਕਾਰ ਨੇ 10 ਸਾਲ ਰਾਜ ਕੀਤਾ, ਲੇਕਿਨ ਯੂਪੀਏ ਦਾ, Congress ਪਾਰਟੀ ਦਾ ਇੱਕ ਵੀ ਮੰਤਰੀ ਪੰਜਾਬ ਦੇ ਦੁੱਖ ਦਰਦ ਨੂੰ ਸੁਣਨ ਵਾਸਤੇ ਪੰਜਾਬ 'ਚ ਨਹੀਂ ਆਇਆ। ਇੱਥੋਂ ਤੱਕ ਕਿ ਇੰਡੀ ਗਠਬੰਧਨ ਦੀਆਂ ਸਰਕਾਰਾਂ ਨੇ ਦੇਸ਼ 'ਚ, ਚਾਹੇ ਉਹ ਤੇਲੰਗਾਨਾ ਹੋਵੇ, ਕਰਨਾਟਕਾ ਹੋਵੇ, ਕੇਰਲ ਹੋਵੇ, ਤਾਮਿਲਨਾਡੂ ਹੋਵੇ, ਕਿਸੇ ਨੇ ਵੀ ਮਦਦ ਦਾ ਹੱਥ ਨਹੀਂ ਵਧਾਇਆ। ਇਹ Congress ਪਾਰਟੀ ਔਰ ਖਾਸ ਤੌਰ ਤੇ ਗਾਂਧੀ ਨਹਿਰੂ ਪਰਿਵਾਰ ਦੇ ਮਨ 'ਚ ਜਿਹੜੀ ਪੰਜਾਬ ਦੇ ਪ੍ਰਤੀ ਘ੍ਰਿਣਾ ਹੈ, ਹਜੇ ਤੱਕ 1984 ਕਤਲੋ ਗਾਰਤ ਵਾਲਾ ਮਾਈਂਡ ਸੈਟ Congress ਪਾਰਟੀ ਦੇ ਮਾਈਂਡ ਸੈਟ 'ਚ ਹੈ। ਇੱਕ ਪਾਸੇ ਪੰਜਾਬ ਡੁੱਬ ਰਿਹਾ ਸੀ, ਸਾਰੇ ਲੋਕ, ਗੁਰਦੁਆਰੇ, ਮੰਦਰ, ਸਵੈਂ ਸੇਵਕ ਸੰਸਥਾਵਾਂ, ਕੇਂਦਰ ਸਰਕਾਰ, ਐਨਡੀਆਰਐਫ ਹੈਲਪ ਵਾਸਤੇ ਜ਼ਮੀਨ ਤੇ ਉਤਰੀਆਂ ਹੋਈਆਂ ਸੀ ਔਰ Congress ਪਾਰਟੀ ਦੇ ਨੇਤਾ ਰਾਹੁਲ ਗਾਂਧੀ ਵਿਦੇਸ਼ 'ਚ ਛੁੱਟੀਆਂ ਮਨਾਉਣ ਗਏ ਸੀ, ਆਪਣੇ ਵਿਦੇਸ਼ੀ ਦੋਸਤਾਂ ਦੇ ਨਾਲ ਪਾਰਟੀਆਂ ਕੀਤੀਆਂ ਜਾ ਰਹੀਆਂ। ਇੰਨੀ ਸੰਵੇਦਨਸ਼ੀਲਤਾ Congress ਪਾਰਟੀ ਦੇ ਮਨ 'ਚ ਪੰਜਾਬ ਦੇ ਪ੍ਰਤੀ। ਇੱਥੋਂ ਤੱਕ ਕਿ ਨਾ ਤੇ ਸ਼੍ਰੀਮਤੀ ਸੋਨੀਆ ਗਾਂਧੀ ਕੋਲ ਟਾਈਮ ਹੈ ਪੰਜਾਬ ਵਾਸਤੇ, ਨਾ ਮੱਲਿਕਾਰਜੁਨ ਖੜਗੇ ਸਾਹਿਬ ਕੋਲ ਟਾਈਮ ਹੈ, ਨਾ ਪ੍ਰਿਯੰਕਾ ਗਾਂਧੀ ਵਢੇਰਾ ਕੋਲ ਟਾਈਮ ਸੀ, ਨਾ ਰੋਬਰਟ ਵਢੇਰਾ ਕੋਲ ਟਾਈਮ ਸੀ, ਨਾ ਰਾਹੁਲ ਗਾਂਧੀ ਕੋਲ ਟਾਈਮ ਸੀ, ਨਾ ਯੂਪੀਏ ਦੇ ਕਿਸੇ ਮੰਤਰੀ ਕੋਲ ਟਾਈਮ ਸੀ। ਇਹ ਅੱਜ ਦਾ ਜਿਹੜਾ ਦੌਰਾ ਹੈ, ਇਹ ਕੇਵਲ ਵ ਕੇਵਲ ਘੜਿਆਲੀ ਆਂਸੂ ਬਹਾਨਾ ਔਰ ਫੋਟੋ ਸ਼ੂਟ ਕਰਨ ਤੋਂ ਜ਼ਿਆਦਾ ਨਹੀਂ। ਪੰਜਾਬ ਦੀ Congress ਦੀ ਲੀਡਰਸ਼ਿਪ ਇਹ ਤੇ ਰਹੱਸਮਈ ਚੁੱਪੀ ਸਾਧੀ ਬੈਠੀ ਹੈ। ਰਾਜਾ ਵੜਿੰਗ ਹੋਣ ਜਾਂ ਪ੍ਰਤਾਪ ਸਿੰਘ ਬਾਜਵਾ, ਦੋਨੋਂ ਪਤਾ ਨਹੀਂ ਕਿਉਂ ਪੰਜਾਬ ਵਿਰੋਧੀ ਮਾਨਸਿਕਤਾ ਵਾਲੀ ਗਾਂਧੀ ਨਹਿਰੂ ਪਰਿਵਾਰ ਦੀ Congress ਦੀ ਦਾਸਤਾ 'ਚ ਫਸੇ ਨੇ। ਅੱਜ ਇੱਕ ਮਹੀਨੇ ਬਾਅਦ ਜਦੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਤੇ ਰਾਹੁਲ ਗਾਂਧੀ ਕੇਵਲ ਦਿਖਾਵਟੀ ਦੌਰਾ ਕਰ ਰਹੇ ਨੇ, ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਨਮਕ ਛਿਣਕਣ ਲੱਗਾ ਹੈ ਔਰ ਪੰਜਾਬ ਦੀ Congress ਦੀ ਪਾਰਟੀ ਪੂਰੀ ਤਰ੍ਹਾਂ ਚੁੱਪੀ ਸਾਧੇ ਬੈਠੀ ਹੈ। ਰਾਹੁਲ ਗਾਂਧੀ ਦਾ ਇਹ ਪੰਜਾਬ ਦਾ ਦੌਰਾ ਫੋਟੋਸ਼ੂਟ ਔਰ ਫਿਲਮੀ ਡਰਾਮੇਬਾਜ਼ੀ। ਰਾਹੁਲ ਗਾਂਧੀ ਦੀ ਪੰਜਾਬ ਦੀ ਫੇਰੀ ਕੇਵਲ ਫਿਲਮੀ ਡਰਾਮਾ ਔਰ ਫੋਟੋਸ਼ਾਪ ਵਾਸਤੇ ਹੈ।
ਬੜੀ ਮੰਦਭਾਗੀ ਗੱਲ ਜਿਹੜੀ ਆ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਗਾਂਧੀ ਪਰਿਵਾਰ ਦੇ ਫਰਜ਼ੰਦ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਨਾਲ ਸਰੋਪਾ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਦੇ ਥੱਲੇ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ, ਕਿਉਂਕਿ ਗਾਂਧੀ ਪਰਿਵਾਰ ਉਹੀ ਪਰਿਵਾਰ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਦਿੱਲੀ ਦੇ ਵਿੱਚ ਕਤਲੇਆਮ ਕਰਾਇਆ ਔਰ ਵੱਖ-ਵੱਖ ਸਮੇਂ ਤੇ ਜਦੋਂ ਵੀ ਕਿਤੇ ਸਿੱਖਾਂ ਦੀ ਜਾਂ ਪੰਜਾਬ ਦੀ ਕਿਤੇ ਬਲੀ ਦੇਣ ਦੀ ਲੋੜ ਪਈ ਤਾਂ ਪਿੱਛੇ ਨਹੀਂ ਹਟਿਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਥੱਲੇ ਹੈਗਾ, ਉਹਨਾਂ ਵੱਲੋਂ ਸਰੋਪਾ ਦੇ ਕੇ ਰਾਹੁਲ ਗਾਂਧੀ ਨੂੰ ਸਨਮਾਨਿਤ ਕਰਨਾ, ਪੰਜਾਬ ਦੀ ਧਰਤੀ ਤੇ ਸਨਮਾਨਿਤ ਕਰਨਾ, ਇਹ ਅਤ ਨਿੰਦਣਯੋਗ ਵਰਤਾਰਾ ਹੈ। ਕਿਉਂਕਿ ਇਹ ਗੱਠਜੋੜ ਜਿਹੜਾ ਪਿਛਲੇ ਦਿਨਾਂ ਦੇ ਬਣਨ ਦੇ ਚਰਚੇ ਸੀ, ਜਿਹਦੇ ਵਿੱਚ ਸਰਨਾ ਭਰਾਵਾਂ ਦਾ ਬੜਾ ਵੱਡਾ ਯੋਗਦਾਨ ਹੈ, ਇਹ ਸਿੱਖਾਂ ਨੂੰ ਪਿੰਨ ਮਾਰ ਕੇ ਚੈੱਕ ਕੀਤਾ ਜਾ ਰਿਹਾ ਕਿ ਕਿੰਨਾ ਕੁ ਗੁੱਸਾ ਕਰਦੇ ਆ। ਅਸਲੀ ਜਿਹੜਾ ਹੈਗਾ ਸਰਨਾ ਭਰਾਵਾਂ ਦਾ ਕੰਮ ਕਿ ਉਹ ਗਾਂਧੀ ਪਰਿਵਾਰ ਨੂੰ ਤੇ Congress ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਮ ਮਾਫੀ ਦਿਵਾਉਣਾ ਹੈ, ਜਿਹੜਾ ਕਿ ਕਦਾਚਿਤ ਸਿੱਖ ਕੋਈ ਬਰਦਾਸ਼ਤ ਨਹੀਂ ਕਰੂਗਾ। ਇਸ ਕਰਕੇ ਤੁਰੰਤ ਧਾਮੀ ਸਾਹਿਬ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਕੋਈ ਵੀ ਐਸਾ ਨਾ ਕਰ ਸਕੇ, ਇਹ ਮੀਟਿੰਗ ਬੁਲਾ ਕੇ ਫੈਸਲਾ ਕਰਕੇ ਕੋਈ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰਨੀਆਂ ਚਾਹੀਦੀਆਂ, ਕਿਉਂਕਿ ਗਾਂਧੀ ਪਰਿਵਾਰ ਨੂੰ ਕਦੇ ਵੀ ਸਿੱਖ ਜਿਹੜਾ ਉਹ ਮਾਫ ਨਹੀਂ ਕਰਨਗੇ।